ਅਤੇ ਵੱਧ ਚੜ ਕੇ ਜਿੱਥੇ ਸ਼ਹੀਦਾਂ ਦੇ ਦਰ ਤੇ ਨਮਸਤਕ ਹੋਏਗਾ ਉਥੇ ਸ਼੍ਰੋਮਣੀ ਕਾਲੇ ਦੀ ਇਸ ਕਾਨਫਰੰਸ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਵੇਗਾ ਯੂਥ ਦਾ ਅੱਗੇ ਹੋ ਕੇ ਲੜਨਾ ਅੱਗੇ ਹੋ ਕੇ ਲੜਾਈ ਕਰਨਾ ਪੰਜਾਬ ਦੀ ਰਾਜਨੀਤੀ ਵਿੱਚ ਬਹੁਤ ਜ਼ਰੂਰੀ ਹੈ ਕਿਉਂਕਿ ਭਾਵੇਂ ਸ਼੍ਰੋਮਣੀ ਅਕਾਲੀ ਦਲ 7-8 ਸਾਲ ਤੋਂ ਸੱਤਾ ਤੋਂ ਬਾਹਰ ਹੈ ਪਰ ਬਾਰ-ਬਾਰ ਵਿਰੋਧੀਆਂ ਵੱਲੋਂ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ ਉਹਦੇ ਕਾਰਨ ਨੇ ਕਿਉਂਕਿ ਵਿਰੋਧੀ ਸਾਰੇ ਭਾਵੇਂ ਪਾਰਟੀ ਵਾਲੇ ਨੇ ਭਾਵੇਂ ਕਾਂਗਰਸ ਆ ਭਾਵੇਂ ਆਮ ਆਦੀ ਪਾਰਟੀ ਆ ਭਾਵੇਂ ਭਾਜੀਪੀ ਆ ਕਿ ਅਕਾਲੀ ਦਲ ਕਮਜ਼ੋਰ ਹੋ ਗਿਆ ਜੀ ਇੱਕ ਹਰਾਨੀ ਦੀ ਗੱਲ ਹੈ ਕਿ ਸਾਰੇ ਚਾਹੁੰਦੇ ਵੀ ਨੇ ਕਿ ਕਾਲੀ ਦਲ ਤਕੜਾ ਹੋਵੇ ਪਰ ਭੰਡ ਦੇ ਸਾਰਾ ਦਿਨ ਕਾਲੀ ਦਲ ਨੂੰ ਨੇ ਕਾਰਨ ਕਿਉਂਕਿ ਅਸਲ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਤੋਂ ਇਹ ਸਰਕਾਰਾਂ ਪਟਕਾਉਣਾ ਚਾਹੁੰਦੀਆਂ ਨੇ ਪਹਿਲਾਂ ਮੈਂ ਗੱਲ ਕਰਦਾ ਸਰਕਾਰ ਦੀ ਮੌਜੂਦਾ ਸਰਕਾਰ 5 ਸਾਲ ਪਹਿਲਾਂ ਕਾਂਗਰਸ ਦੇ ਗਏ ਨਾ ਕੋਈ ਨਵੀਂ ਡਿਵੈਲਪਮੈਂਟ ਨਾ ਕੋਈ ਨਮਾ ਰੁਜ਼ਗਾਰ ਕੁਝ ਵੀ ਨਮਾ ਨਹੀਂ ਦਿੱਤਾ ਫਿਰ ਬਦਲਾ ਬਦਲਾ ਕਹਿ ਕੇ 3 ਸਾਲ ਪਹਿਲਾਂ ਗਰੰਟੀਆਂ ਜਿਹੜੀਆਂ ਹੁਣ ਕੇਜਰੀਵਾਲ ਦਿੱਲੀ 'ਚ ਗਰੰਟੀਆਂ ਵੰਡਦਾ ਫਿਰਦਾ ਪੰਜਾਬ ਦੇ ਨੌਜਵਾਨਾਂ ਦੇ ਨਾਲ ਗਰੰਟੀਆਂ ਵੰਡੀਆਂ ਗਈਆਂ ਤਿੰਨ ਨੀਤੀਆਂ ਸੀਗੀਆਂ ਆਮ ਆਦੀ ਪਾਰਟੀ ਦੀ ਐਵੇਂ ਨਹੀਂ ਭਗਵੰਤ ਮਾਨ ਹਰ ਰੋਜ਼ ਸਟੇਜ ਤੇ ਚੁਟਕਲੇ ਸੁਣਾ ਕੇ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਭੰਡ ਕੇ ਚਲਾ ਜਾਂਦਾ ਕਿਉਂਕਿ ਕਾਂਗਰਸ ਰਲਈ ਹੋਈ ਆ ਹੋਰ ਕੋਈ ਮੁੱਦਾ ਚੱਕਦਾ ਨਹੀਂ ਪਹਿਲੀ ਗੱਲ ਉਹਨਾਂ ਨੇ ਗਰੰਟੀ ਦਿੱਤੀ ਸੀ ਸਿੱਖਿਆ ਦੀ ਅੱਜ ਪੰਜਾਬ ਦਾ ਯੂਥ ਪੁੱਛਣਾ ਚਾਹੁੰਦਾ ਕਿ 3 ਸਾਲ ਦੇ ਵਿੱਚ ਕਿੰਨੇ ਤੁਸੀਂ ਨਵੇਂ ਕਾਲਜ ਜਾਂ ਸਕੂਲ ਬਣਾਏ ਸਿਰਫ ਅਕਾਲੀ ਦਲ ਦੇ ਬਣਾਏ ਹੋਏ ਕਾਲਜਾਂ ਸਕੂਲਾਂ ਤੇ ਵਿੱਚ ਰੰਗ ਕਰਕੇ ਉਹਨਾਂ ਦਾ ਅਧਿਆਨ ਦਾ ਨਾਮ ਬਦਲ ਦਿੱਤਾ ਇਹ ਤਾਂ ਤਰੱਕੀ ਨਾ ਕੋਈ ਹੋਈ ਜੇ ਤੁਸੀਂ ਸਰਕਾਰ ਦੋ ਬਾਲਟੀਆਂ ਰੰਗ ਦੀਆਂ ਫੇਰ ਕੇ ਬਿਲਡਿੰਗ ਤੇ ਕਹੇ ਕਿ ਅਸੀਂ ਹੁਣ ਕੋ ਨਵੀਂ ਕਰਨ ਕਰਦੇ ਆ ਇਹ ਕਿੱਥੋਂ ਨਵੀਂ ਕਰ ਰਹੇ ਹੋ ਇੱਕ ਸਕੂਲ ਜਾਂ ਇੱਕ ਕਾਲਜ ਦਾ ਨਾਮ ਦੱਸ ਦੇਣ ਕੋਈ ਨਵਾਂ ਇਹਨਾਂ ਨੇ ਉਹ ਤਾਂ ਘਾਟਨ ਕੀਤਾ ਹੋਵੇ ਨਹੀਂ ਪੱਤਰ ਰੱਖਿਆ ਹੋਵੇ ਜਾਂ ਬਣਾਇਆ ਹੋਵੇ ਜਾਂ ਕੋਈ ਪੈਸੇ ਫੰਡ ਦਿੱਤੇ ਹੋਣ ਦੂਜਾ ਸੀ ਹੈਲਥ ਸਾਰੇ ਹੈਲਥ ਸਿਸਟਮ ਦਾ ਪੱਠਾ ਬੈਠਿਆ ਪਿਆ 16 ਮੈਡੀਕਲ ਨਵੇਂ ਕਾਲਜ ਕਹਿੰਦੇ ਸੀ ਇੱਕ ਵੀ ਕਾਲਜ ਦੱਸਣ ਤਿੰਨ ਸਾਲ ਚ ਬਣਿਆ ਹੋਵੇ ਜਿਹੜਾ ਤਿੰਨ ਸਾਲ ਚ ਨਹੀਂ ਬਣਿਆ ਹੁਣ ਅਗਲੇ ਆ ਡੇਢ ਸਾਲ ਤੱਕ ਬਣਨੀ ਕੀ ਆ 6 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ ਸਾਲ ਡੇਢ ਸਾਲ ਚ ਕਿਹੜਾ ਹੋਣ ਮੱਲ ਮਾਰ ਲੈਣਗੇ ਐਜੂਕੇਸ਼ਨ ਦਾ ਪੱਠਾ ਬਹਿ ਗਿਆ ਹੈਲਥ ਦਾ ਪੱਠਾ ਬਹਿ ਗਿਆ ਕਾਨੂੰਨ ਵਿਵਸਥਾ ਕਾਨੂੰਨ ਵਿਵਸਥਾ ਦਾ ਇਹੀ ਜੀ ਆ ਪੰਜਾਬ ਦੀ ਇਹ ਪਹਿਲੀ ਵਾਰ ਹੋ ਰਿਹਾ ਕਿ ਥਾਣਿਆਂ ਦੇ ਵਿੱਚ ਗ੍ਰਨੇਡ ਮਾਰ ਕੇ ਗੈਂਗਸਟਰ ਸਰਿਆਮ ਕਹਿ ਰਹੇ ਨੇ ਕਿ ਹਾਂ ਅਸੀਂ ਗ੍ਰਨੇਡ ਮਾਰਦੇ ਆ ਹੋਰ ਮਾਰਾਂਗੇ ਇਹੀ ਜੀ ਨਲਾਇਕ ਸਰਕਾਰ ਕਹਿੰਦੇ ਜੀ ਟਾਇਰ ਫਟ ਗਿਆ ਥਾਣੇ ਦੇ ਵਿੱਚ ਮਤਲਬ ਇਹ ਇਹਦੀ ਇਹ ਗੱਲਾਂ ਤੋਂ ਇਹ ਗੱਲਾਂ ਕੋਈ ਮਜ਼ਾਕ ਦੀਆਂ ਗੱਲਾਂ ਨਹੀਂ ਇਹ ਗੱਲਾਂ ਤੋਂ ਸਰਕਾਰ ਦੀ ਸਿਆਣਪ ਦਾ ਪੰਜਾਬ ਪ੍ਰਤੀ ਜ਼ਿੰਮੇਵਾਰੀ ਦਾ ਪਤਾ ਲੱਗਦਾ ਕਿ ਸਰਕਾਰ ਕਿੱਥੇ ਆ ਕਿ ਗੈਂਗਸਟਰ ਥਾਪੀਆਂ ਮਾਰ ਕੇ ਪੱਟਾਂ ਤੇ ਥਾਣੇ 'ਚ ਗ੍ਰਨੇਡ ਮਾਰ ਰਹੇ ਨੇ ਤੇ ਸਰਕਾਰ ਕਹਿੰਦੀ ਹੈ ਇੱਕ ਟਾਇਰ ਫਟ ਰਿਹਾ ਹੈ ਬਾਦ ਤੋਂ ਫਿਰ ਇਨਕਾਊਂਟਰ ਵੀ ਕਰਤੇ ਆ ਪਤ ਨਹੀਂ ਸੱਚਾ ਕੀਤਾ ਝੂਠਾ ਕੀਤਾ ਸਰਿਆਮ ਧਮਕੀਆਂ ਗੈਂਗਸਟਰਾਂ ਦੀਆਂ ਜੇਲਾਂ ਦੇ ਵਿੱਚੋਂ ਇੰਟਰਵਿਊ ਆ ਉਹ ਵੀ ਲੌਰੈਂਸ ਵਰਸਨੋਈ ਵਰਗੇ ਦੀਆਂ ਪਹਿਲਾਂ 1 ਸਾਲ ਸਰਕਾਰ ਮੁੱਕਰੀ ਗਈ ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਉਹਦੀ ਜਾਂਚ ਕਰਵਾਈ ਫਿਰ ਹੁਣ ਥੱਲੇ ਲੈਵਲ ਦੇ ਅਫਸਰਾਂ ਤੋਂ ਸਸਪੈਂਡ ਕਰਕੇ ਗੁੰਗਣੋਂ ਤੋਂ ਮਿੱਟੀ ਝਾੜਤੀ ਹਾਲਾਂਕਿ ਉਹਦੇ 'ਚ ਵੱਡੇ ਅਫਸਰ ਤੱਕ ਇਨਵੋਲਵ ਨੇ ਇੱਕ ਗਰੰਟੀ ਦਿੱਤੀ ਸੀ ਆਮ ਆਦੀ ਪਾਰਟੀ ਨੇ ਕਿ 20000 ਕਰੋੜ ਰੁਪਇਆ ਮੈਂ ਫੇਰ ਰੀਪੀਟ ਕਰ ਰਿਹਾ 20000 ਕਰੋੜ ਰੁਪਇਆ ਕਹਿੰਦੇ ਇੱਕ ਸਾਲ ਦੇ ਵਿੱਚ ਮਾਈਨਿੰਗ ਤੋਂ ਕਮਾਵਾਂਗੇ ਸੀ ਜਿਹੜੀ ਪੰਜਾਬ 'ਚ ਮਾਈਨਿੰਗ ਹੁੰਦੀ ਆ ਰੇਤਾ ਬਜਰੀ 20000 ਕਰੋੜ ਕੇਜਰੀਵਾਲ ਕਹਿੰਦਾ ਸੀ 20000 ਹਜ਼ਾਰ ਕਾ ਤੋਂ ਮੈਂ ਇੰਤਜ਼ਾਮ ਕਰਕੇ ਬੈਠਾ ਹੂੰ 300 ਕਰੋੜ ਤੋਂ ਵੱਧ ਨਹੀਂ ਕਮਾਇਆ ਜਾ ਰਿਹਾ ਇੱਕ ਸਾਲ ਦਾ ਕਿੰਨਾ ਫਰਕ ਹੈ ਇਹਦਾ ਮਤਲਬ ਜਾਂ ਤਾਂ ਤੁਸੀਂ ਪਹਿਲਾਂ ਝੂਠ ਬੋਲਦੇ ਸੀ ਬਦਨਾਮ ਕਰਦੇ ਸੀ ਸਰਕਾਰਾਂ ਨੂੰ ਜਾਂ ਫਿਰ 1700 ਕਰੋੜ ਰੁਪਈਆ ਸਿੱਧਾ ਟਰੱਕ ਭਰ ਕੇ ਦਿੱਲੀ ਜਾ ਰਿਹਾ ਸਿੱਧਾ ਸਪਸ਼ਟ ਹੈ ਕਿ ਜਾਂ ਤਾਂ ਫਿਰ ਤੁਸੀਂ 20000 ਕਰੋੜ ਇਕੱਠਾ ਕਰ ਲਿਓ 1700 ਕਰੋੜ ਕਿੱਥੇ ਗਿਆ ਇਹ ਹਰੇਕ ਪੰਜਾਬੀ ਨੂੰ ਪੁੱਛਣਾ ਚਾਹੀਦਾ 17000 ਕਰੋੜ ਮਤਲਬ 20000 ਕਰੋੜ ਦੀ ਗੱਲ ਕਰਦੇ ਹੋ 300 ਕਰੋੜ ਬਣਦਾ ਬਾਕੀ ਕਿੱਥੇ ਗਿਆ ਇਹਨਾਂ ਤੁਸੀਂ ਕਹਿੰਦੇ ਸੀ 20 20000 ਕਰੋੜ ਰੁਪਈਆ ਕ腐ਸ਼ਨ ਤੋਂ ਅਸੀਂ ਇਕੱਠਾ ਕਰਾਂਗੇ ਸਾਡਾ 20 ਰੁਪਈਆ ਨੇ ਕਿਤੇ ਲੱਭਦੇ ਕਿਤੇ ਕਿੱਧਰ ਗਏ ਉਹ ਨਾ ਕੋਈ ਨਮੀ ਸੜਕ ਨਾ ਕੋਈ ਨਮਾ ਪੁਲ ਨਾ ਕੋਈ ਨਮਾ ਹਸਪਤਾਲ ਨਾ ਕੋਈ ਕਾਲਜ ਨਾ ਕੋਈ ਯੂਨੀਵਰਸਿਟੀ ਨਾ ਨੌਜਵਾਨਾਂ ਲਈ ਕੋਈ ਜਿਮ ਇਹ ਪੈਸਾ ਜਾ ਕਿੱਥੇ ਰਿਹਾ ਮੁੱਖ ਮੰਤਰੀ ਸਾਹਿਬ ਤੀਏ ਦਿਨ ਜਾ ਚੜ ਜਾਂਦੇ ਨੇ ਬਾਹਰਲੀਆ ਕੰਟਰੀਆਂ ਨੂੰ ਸਮਝ ਨਹੀਂ ਆ ਰਿਹਾ ਕਿ ਉੱਥੇ ਜਾ ਕੇ ਕਰਦੇ ਕੀ ਨੇ ਥਾ ਥਾ ਪੰਜਾਬ ਚ ਗੋਲੀਆਂ ਚੱਲ ਰਹੀਆਂ ਨੇ ਥਾ ਥਾ ਧਰਨੇ ਚੱਲੇ ਵਾਲ ਸਾਹਿਬ ਕਿਸਾਨਾਂ ਦੇ ਹੱਕ ਚ ਪੂਰੇ ਦੇਸ਼ ਦੇ ਕਿਸਾਨਾਂ ਲਈ ਮਰਨ ਵਰਤੇ ਬੈਠੇ ਨੇ ਤੇ ਸਰਕਾਰ ਸੁੱਤੀ ਪਈ ਆ ਕੰਪਿਊਟਰ ਟੀਚਰ ਸੰਗਰੂਰ ਡਾਂਗਾਂ ਖਾ ਰਹੇ ਨੇ ਰਾਤ ਇੱਕ ਮਰਨ ਵਰਤੇ ਟੀਚਰ ਬੈਠਿਆ ਉਹਨੂੰ ਪੁਲਿਸ ਚੱਕ ਲਈ ਥਾ ਥਾ ਤੇ ਇਹ ਕਹਿੰਦੇ ਆਮ ਸਰਕਾਰ ਸੋ ਇਹ ਸਾਰੀਆਂ ਅਨੇਕਾਂ ਹੀ ਕਮਜ਼ੋਰੀਆਂ ਨੂੰ ਰੋਕਣ ਲਈ ਲੁਕਾਉਣ ਲਈ ਸਿਰਫ ਚੁਟਕਲੇ ਤੇ ਆਪਾਂ ਨੂੰ ਭਗਵੰਤਮਾਨ ਦੇ ਲੱਛੇਦਾਰ ਗੱਲਾਂ ਮਿਲਦੀਆਂ ਨੇ ਕੋਈ ਦੱਸੇ ਤਾਂ ਸਹੀ ਨਾ ਕਿ ਆਹ ਸੀ ਨਵੀਂ ਕੋਈ ਗੱਲ ਕੀਤੀ ਆ ਕਿ ਆਹ ਸੀ ਨਵੀਂ ਕੋਈ ਬਿਰਤ ਪਾਈ ਆ ਕੁਝ ਵੀ ਦੇਖਣ ਨੂੰ ਨਹੀਂ ਮਿਲਦਾ ਕਿੰਨੇ ਐਮਐਲਏ ਕਿੰਨੇ ਮੰਤਰੀ ਭ੍ਰਿਸ਼ਟਾਚਾਰ ਦੇ ਵਿੱਚ ਫਸੇ ਹੋਏ ਨੇ ਕੋਈ ਪੁੱਛਣ ਵਾਲਾ ਨਹੀਂ ਸਰਿਆਮ ਧਮਕੀਆਂ ਤੇ ਹਲੇ ਕਹਿੰਦੇ ਨੇ ਕਿ ਰੰਗਲਾ ਪੰਜਾਬ ਬਣਾਉਣਾ ਜਿਵੇਂ ਕੈਪਟਨ ਮਿੰਦਰ ਸਿੰਘ 5 ਸਾਲ ਮੁੱਖ ਮੰਤਰੀ ਦੀ ਸੀਟ ਤੇ ਬੈਠ ਕੇ ਬੀਜੇਪੀ ਚ ਗਿਆ ਸੀ ਓਵੇਂ ਭਗਵੰਤ ਮਾਨ ਜਾਊ ਹਾਲਾਤ ਇਹ ਬਣਨੇ ਨੇ ਸੋ ਪੰਜਾਬ ਦਾ ਜਿਹੜਾ ਹਰ ਵਰਗ ਕਿਸਾਨ ਵਰਗ ਮਜ਼ਦੂਰ ਵਰਗ ਪੜਿਆ ਲਿਖਿਆ ਨੌਜਵਾਨ ਨਾ ਸਾਡੀਆਂ ਬੀਬੀਆਂ ਭੈਣਾਂ ਨੂੰ 1000 ਰੁਪਿਆ ਤੇ ਨਾ ਕੋਈ ਕਿਸੇ ਫਸਲ ਤੇ ਐਮਐਸਪੀ ਕਹਿੰਦੇ ਸੀ ਨਾ ਕਿ 5 ਮਿੰਟ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਾਂਗੇ ਤੇ ਹਾਲਾਤ ਇਹ ਨੇ ਕਿ ਇੱਦਾਂ ਕੀ ਝੋਨਾ ਚ ਚਕਾਉਣ ਲਈ ਮੰਡੀਆਂ ਦੇ ਵਿੱਚ 2-2 ਮਹੀਨੇ ਕਿਸਾਨ ਰੁੜਿਆ ਭਗਵੰਤ ਮਾਨ ਸਾਹਿਬ ਗਾਇਬ ਸੋ ਇਹ ਜਿਹੜੇ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਇਹ ਸਿੱਧੇ ਰੂਪ ਦੇ ਵਿੱਚ ਕੇਜਰੀਵਾਲ ਐਂਡ ਟੀਮ ਦਾ ਜਿਹੜਾ ਹੱਥ ਹੈ ਇਹ ਕਸੂਰਵਾਰ ਨੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਸਾਰੇ ਹਿੱਤਾਂ ਦੀ ਪਹਿਰੇਦਾਰੀ ਕਰਦੀ ਆ। ਸ਼੍ਰੋਮਣੀ ਅਕਾਲੀ ਦਲ ਨੇ ਉਤਰਾਅ ਚੜਾਅ ਬਹੁਤ ਦੇਖੇ ਨੇ। ਬੜੇ ਉਤਰਾਅ ਵਾਂ ਚੜਾਵਾਂ ਦੇ ਵਿੱਚ ਸ਼੍ਰੋਮਣੀ ਕਾਲ ਦਲ ਲੰਘਿਆ। ਸ਼੍ਰੋਮਣੀ ਕਾਲ ਦਲ ਵੋਟਾਂ ਦੇ ਵਿੱਚ ਹਾਰਿਆ ਜ਼ਰੂਰ ਹੋਊਗਾ। ਪਰ ਸ਼੍ਰੋਮਣੀ ਅਕਾਲੀ ਦਲ ਮਰਿਆ ਨਹੀਂ ਜਿਉਂਦਾ। ਸ਼੍ਰੋਮਣੀ ਅਕਾਲੀ ਦਲ ਦੇ ਮੱਚ ਤੇ ਲੜਾਈ ਲੜਨ ਵਾਲੇ ਪੰਜਾਬ ਅਥੈਸੀ ਲੋਕ ਪੰਜਾਬ ਦੇ ਨੌਜਵਾਨ ਅੱਜ ਵੀ ਲੜਨ ਲਈ ਖੜਨ ਲਈ ਮਰਨ ਲਈ ਤਿਆਰ ਨੇ ਕਿਉਂਕਿ ਜਿਹੜੇ ਸ਼੍ਰੋਮਣੀ ਕਾਲਜ ਦਲ ਦੇ ਪਲੇਟਫਾਰਮ ਤੇ ਇਹ ਸਾਰਾ ਯੂਥ ਜਿਹੜਾ ਤੁਸੀਂ ਆਲ ਦਾ ਬੱਟਾ ਦੇਖ ਰਹੇ ਹੋ ਕਿਉਂਕਿ ਇਹਨਾਂ ਨੂੰ ਪਤਾ ਕਿ ਜੇ ਪੰਜਾਬ ਦੀ ਪੰਜਾਬੀਅਤ ਦੀ ਪੰਥ ਦੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੀ ਪੰਜਾਬ ਦੀ ਡਿਵੈਲਪਮੈਂਟ ਦੀ ਪੰਜਾਬ ਦੀ ਤਰੱਕੀ ਦੀ ਜੇ ਗੱਲ ਕਰਨੀ ਹੈ ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਕਲਦਲ ਕਰ ਸਕਦਾ ਗੱਲਾਂ ਕਹਿਣੀਆਂ ਬਹੁਤ ਸਖਾਲੀਆਂ ਨੇ ਪਰ ਕਰਕੇ ਦਿਖਾਉਣੀਆਂ ਬਹੁਤ ਔਖੀਆਂ ਨੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਬਕਾ ਮੁੱਖ ਮੰਤਰੀ ਜੋ ਪੰਜ ਵਾਰ ਮੁੱਖ ਮੰਤਰੀ ਰਹੇ ਉਹਨਾਂ ਦੇ ਨਾਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੋ ਡਿਪਟੀ ਸੀਐਮ ਰਹੇ ਜੋ ਕਿਹਾ ਉਹ ਕਰਕੇ ਦਿਖਾਇਆ ਅੱਜ ਪੰਜਾਬ ਦੇ ਜਿੱਧਰ ਮਰਜੀ ਪਾਸੇ ਨੂੰ ਚਲੇ ਜਾਓ ਲੇਖਾ ਜੋਖਾ ਕਰਕੇ ਦੇਖੋ ਮੇਰਾ ਪੰਜਾਬੀਆਂ ਨੂੰ ਬੇਨਤੀ ਆ ਕਿ ਲੇਖਾ ਜੋਖਾ ਕਰਕੇ ਦੇਖੀਏ ਕਿ ਪਿੱਕੀ ਨੇ ਪੰਜਾਬ ਦੀ ਡਿਵੈਲਪਮੈਂਟ ਕੀਤੀ ਆ ਕਿਹੜੇ ਕਿਹਨੇ ਪੰਜਾਬ ਦੀ ਤਰੱਕੀ ਕੀਤੀ ਆ ਕਿਹਨੇ ਕਿਸਾਨਾਂ ਲਈ ਕੀਤਾ ਨੌਜਵਾਨਾਂ ਲਈ ਕੀਤਾ ਗਰੀਬਾਂ ਲਈ ਕੀਤਾ ਸੜਕਾਂ ਕਾਲਜ ਹਸਪਤਾਲ ਜਿੰਮ ਸਪੋਰਟਸ ਕਿਨੇ ਕਿਨੇ ਇਹਨੂੰ ਇਹਨੂੰ ਤਰੱਕੀ ਨੂੰ ਲੈ ਕੇ ਗਿਆ ਅੱਗੇ ਇੱਕੋ ਚਿਹਰਾ ਅੱਗੇ ਆਉਂਦਾ ਸਰਦਾਰ ਸੁਖਬੀਰ ਸਿੰਘ ਬਾਦਲ ਟਾਈਓ ਅੱਜ ਕੱਲੇ ਕੱਲੇ ਦੇ ਨਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਉਂਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮਹੌਰ ਸੰਸਥਾ ਮੀਰੀ ਪੀਰੀ ਦਾ ਸੰਧਾਤ 6ਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਦਿੱਤਾ ਵੱਡੇ ਵੱਡੇ ਜਿਹੜੇ ਗੱਲਾਂ ਮਾਰਦੇ ਨੇ ਜਿਹੜੇ ਹਰ ਗੱਲ ਤੇ ਨੁਕਤਾ ਚਿੰਨੀ ਕਰਦੇ ਨੇ ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਿਮਰਤਾ ਦੇ ਨਾਲ ਇੱਕ ਸਿੱਖ ਦੇ ਤੌਰ ਤੇ ਜਾਣੇਣ ਜਾਣੇ ਹੋਈਆਂ ਸਾਰੀਆਂ ਗਲਤਾਂ ਦੀ ਗਲਤੀਆਂ ਦੀ ਖਿਮਾ ਜਾਂਚਣਾ ਵੀ ਕੀਤੀ ਜੋ ਨਹੀਂ ਕੀਤੀਆਂ ਇਹ ਮੈਂ ਕਹਿਣੋਂ ਕੋਈ ਗਰੇਜ਼ ਨਹੀਂ ਕਿ ਜੋ ਨਹੀਂ ਵੀ ਕੀਤਾ ਸੀ ਉਹ ਵੀ ਝੋਲੀ ਪਾਇਆ ਮੈਨੂੰ ਕਹਨੋ ਕੋਈ ਗਰੇਜ ਨਹੀਂ ਕਿ ਕੋਈ ਉਹਨਾਂ ਨੇ ਕਦੇ ਕਿਸੇ ਤੇ ਗੋਲੀ ਚਲਾਉਣ ਦੇ ਆਰਡਰ ਨਹੀਂ ਕੀਤੇ ਕੋਈ ਉਹਨਾਂ ਨੇ ਕਦੇ ਕਿਸੇ ਨੂੰ ਨਹੀਂ ਕਿਹਾ ਕਿ ਕੋਈ ਬੇਅਦਬੀ ਕਰ ਦਿਓ ਇਹ ਜੋ ਕੁਝ ਹੋਇਆ ਸਰਕਾਰ ਦੇ ਵਿੱਚ ਹੋਇਆ ਸਰਕਾਰ ਦੇ ਵਿੱਚ ਹੋਇਆ ਇਹਨਾਂ ਘਟਨਾਵਾਂ ਦੀ ਖਿਮਾ ਜਾਂਚਨਾ ਕੀਤੀ ਕਿ ਸਾਡੀ ਸਰਕਾਰ 'ਚ ਇਹ ਕੁਝ ਨਹੀਂ ਹੋਣਾ ਚਾਹੀਦਾ ਸੀ ਐਸੀ ਝੋਲੀ ਅੱਡ ਕੇ ਆਪਣੇ ਪੱਲੇ ਪਾਉਨੇ ਆ ਕਿ ਜਾਣੇ ਅਣਜਾਣੇ ਕਿ ਜੋ ਵੀ ਸਾਡੇ ਸਰਕਾਰ ਦੇ ਵਿੱਚ ਹੋ ਗਿਆ ਨਹੀਂ ਹੋਣਾ ਚਾਹੀਦਾ ਸੀ ਐਜੇ ਸਿੱਖ ਐਜੇ ਸ਼੍ਰੋਮਣੀ ਕਾਲੇ ਦੇ ਪ੍ਰਧਾਨ ਦੇ ਤੌਰ ਤੇ ਬਿਨਾਂ ਕਿਸੇ ਤਕਰੀਰ ਦੇ ਬਿਨਾਂ ਕਿਸੇ ਸਵਾਲ ਜਵਾਬ ਦੇ ਸਾਰਾ ਕੁਝ ਝੋਲੀ ਪਾਇਆ ਜੋ ਸੇਵਾ ਸ਼੍ਰੋਮਣੀ ਕਾਲੇ ਦੇ ਪ੍ਰਧਾਨ ਕਿਉਂਕਿ ਅਸਤੀਫਾ ਦੇ ਕੇ ਗਏ ਜੋ ਸੇਵਾ ਉਹਨਾਂ ਨੂੰ ਸ਼੍ਰੀ ਕਾਲਤਾਖਸਰ ਤੋਂ ਲੱਗੀ ਉਹ ਸਾਰੀ ਉਹਨਾਂ ਨੇ ਜਿਹੜੀ ਉਹ ਤਨਖਾਹ ਕਹਿ ਲੋ ਸਜ਼ਾ ਕਹਿ ਲੋ ਸੇਵਾ ਕਹਿ ਲੋ ਉਹ ਸਾਰੀ ਪੂਰੀ ਕੀਤੀ ਪਰ ਮੈਂ ਉਹਨਾਂ ਸੋਚ ਵਾਲੇ ਬੰਦਿਆਂ ਨੂੰ ਲੱਖ ਲਾਹਨਤ ਪਾਉਣਾ ਕਿ ਜਿਹੜੇ ਇੱਕ ਸੇਵਾ ਕਰ ਰਹੇ ਸੇਵਕ ਤੇ ਗੋਲੀਆਂ ਚਲਾਉਣ ਵਾਲੇ ਨੂੰ ਸਹੀ ਠਹਿਰਾ ਰਹੇ ਨੇ ਗੋਲੀ ਚਲਾਉਣ ਵਾਲਾ ਚਲਵਾਉਣ ਵਾਲੇ ਉਹਨੂੰ ਸਹੀ ਠਹਿਰਾਉਣ ਵਾਲੇ ਕਿਹੜੀ ਮਾਨਸਿਕਤਾ ਦੇ ਲੋਕ ਨੇ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਗੁਰੂ ਸਾਹਿਬ ਨੇ ਗੱਲ ਨਾ ਲਾਇਆ ਜਿਹੜਾ ਦਰਤੇ ਆ ਗਿਆ ਤੇ ਸੇਵਾ ਕਰ ਰਹੇ ਆ ਤੇ ਗੋਲੀਆਂ ਨਹੀਂ ਚਲਾਈ ਜਾਂਦੀਆਂ ਹੁੰਦੀਆਂ ਕੀ ਆਪਾਂ ਮੈਸੇਜ ਦੇ ਰਹੇ ਆ ਫਿਰ ਇਹਦਾ ਮਤਲਬ ਕਿ ਕੱਲ ਨੂੰ ਕੋਈ ਉੱਥੇ ਕੋਈ ਵੀ ਉੱਥੇ ਹੁਕਮ ਨਾ ਮੰਨੇ ਹੁਕਮ ਮੰਨ ਕੇ ਸੇਵਾ ਨਾ ਕਰੇ ਇਹ ਉਹਨਾਂ ਲੋਕਾਂ ਲਈ ਮੈਂ ਕਹਿ ਰਿਹਾ ਜਿਹੜੇ ਇਸ ਗੱਲ ਤੇ ਤਕਰੀਰ ਕਰਦੇ ਨੇ ਜਿਹੜੇ ਇਸ ਤੇ ਕਿੰਤੂ ਬਰੰਤੂ ਕਰਦੇ ਨੇ ਜਿਹੜੇ ਆਪਣੇ ਵਿਧੀ ਵਿਧਾਨ ਹੁਣ ਛੇਵੇਂ ਪਾਦਸ਼ਾਹ ਦੀ ਉਹ ਬੜਾਈ ਹੋਈ ਮਰਿਆਦਾ ਤੋਂ ਵੀ ਉੱਪਰ ਹੋ ਗਏ ਆਪਾਂ ਜੋ ਤੋਂ ਵਿਧੀ ਵਿਧਾਨ ਹੈ ਉਹਦੇ ਮੁਤਾਬਕ ਹੀ ਕੰਮ ਚੱਲੂਗੀ ਆਪਾਂ ਆਪਣਾ ਨਵੇਂ ਵਿਧੀ ਵਿਧਾਨ ਆਪਣੇ ਹਿਸਾਬ ਨਾਲ ਬਣਾਵਾਂਗੇ ਕਿ ਆਹ ਹੋਣਾ ਚਾਹੀਦਾ ਜੀ ਉਹ ਹੋਣਾ ਚਾਹੀਦਾ ਜੀ ਆਪਰੇ ਆਪਣੇ ਹਿਸਾਬ ਨਾਲ ਹੀ ਆਪਾਂ ਗਿਆਨੀ ਬਣ ਗਏ ਗੁਰੂ ਸਾਹਿਬਾਨਾਂ ਤੋਂ ਵੀ ਉੱਪਰ ਹੋ ਗਏ ਆਪਾਂ ਜਿਹੜੀ ਉਹਨਾਂ ਦੀ ਚਲਾਈ ਹੋਈ ਪਰੰਪਰਾ ਹੈ ਇੱਕ ਮਰਿਆਦਾ ਨੂੰ ਵੀ ਜਿਹੜੇ ਆਪਾਂ ਮਤਲਬ ਹਰ ਰੋਜ਼ ਨਿਕੁਤਾ ਚਿੰਨੀ ਸਿਰਫ ਇੱਕ ਸਿਆਸੀ ਲਾਹਾ ਲੈਣ ਲਈ ਸ਼੍ਰੋਮਣੀ ਕਾਲਜ ਦੇ ਨਾਲੋਂ ਟਾ ਲਾਉਣ ਲਈ ਉਹਦੀ ਲੀਡਰਸ਼ਿਪ ਨੂੰ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ ਜਿਹੜੇ ਦੂਜਿਆਂ ਦੇ ਚੱਕ ਤੇ ਆ ਕੇ ਸਾਡੇ ਕੋਈ ਆਪਣੇ ਵੀ ਨਿਸ਼ਾਨਾ ਬਣਾਉਂਦੇ ਨੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਆਪਾਂ ਕਿਹੜੇ ਕਿਹੜੇ ਪਾਸੇ ਖੜੇ ਆਂ ਸ੍ਰੀ ਕਾਲ ਤਖਤ ਸਾਹਿਬ ਸਾਡੇ ਸਾਰਿਆਂ ਲਈ ਸਰਬਉੱਚ ਨੇ ਉੱਥੋਂ ਜੋ ਸੇਵਾ ਲੱਗੀ ਸਾਰਿਆਂ ਨੇ ਸੇਵਾ ਨਿਭਾਈ ਅਏ ਜੇ ਸਿੱਖ ਸਾਰੇ ਹੁਕਮ ਮੰਨਦੇ ਨੇ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੇ ਮੰਨਿਆ ਵੀ ਆ ਉਹਨਾਂ ਨੂੰ ਕਿਸੇ ਨੇ ਨਾ ਕਿਹਾ ਨਾ ਉਹ ਆਉਣ ਜਿਨ੍ਹਾਂ ਨੇ ਇੱਕ ਪੀੜੀ ਮਾਰਤੀ ਕਿਉਂਕਿ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆਂ ਬੈਠ ਕੇ ਬਣਾਈ ਹੋਈ ਪਾਰਟੀ ਆ ਗੁਰੂ ਸਾਹਿਬ ਕਿਰਪਾ ਕਰਨ ਛੇਵੇਂ ਪਾਤਸ਼ਾਹ ਸਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕਿਰਪਾ ਕਰਨ ਕੇ ਤਕੜੇ ਹੋ ਕੇ ਸਾਰੇ ਚੱਲੀਏ ਤਕੜੇ ਹੋ ਕੇ ਪੰਜਾਬ ਦੀ ਲੜਾਈ ਲੜੀਏ ਤੇ ਜੋ ਮਾਹੌਲ ਪੰਜਾਬ ਦੇ ਵਿੱਚ ਸਿਰਜਣ ਦੀ ਕੋਸ਼ਿਸ਼ ਆ ਲੜਾ ਕੇ ਮਾਰਾ ਕੇ ਡਰਾ ਕੇ ਗੋਲੀਆਂ ਚਲਾ ਕੇ ਹਮਲੇ ਕਰਾ ਕੇ ਤਾਰ ਪੀੜੋ ਕਰਕੇ ਉਹ ਸਾਰੇ ਮਾਹੌਲ ਤੋਂ ਨਿਕੜ ਕੇ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ ਕਿ ਆਓ ਤਕੜੇ ਹੋ ਕੇ ਪੰਜਾਬ ਦੀ ਤਰੱਕੀ ਬਾਰੇ ਸੋਚੀਏ ਇਹ ਜ਼ਰੂਰ ਸੋਚੀਏ ਕਿ ਕਿਹਨੇ ਪੰਜਾਬ ਦੀ ਤਰੱਕੀ ਕੀਤੀ ਆ ਤੇ ਕਿਹਨੇ ਪੰਜਾਬ ਤੇ ਚੁਟਕਲੇ ਬਣਾਏ ਨੇ ਤੇ ਗੱਲਾਂ ਕੀਤੀਆਂ ਨੇ ਹੁਣ ਫਰਕ ਆਪਾਂ ਦੇਖਣਾ ਕੀ ਪੰਜਾਬ ਨੂੰ ਡਿਵੈਲਪਮੈਂਟ ਵਾਲਾ ਤਰੱਕੀ ਵਾਲਾ ਨੌਕਰੀ ਵਾਲਾ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲਾ ਮਾਡਲ ਕੌਣ ਦੇ ਸਕਦਾ ਤੇ ਗੱਲਾਂ ਦਾ ਕਲਾਬ ਬਣਾ ਕੇ ਗਾਲਾਂ ਕੱਢ ਕੇ ਨੁਕਤਾ ਜਿੰਨੀ ਕਰਕੇ ਪੰਜਾਬ ਨੂੰ ਢਾਹ ਕੌਣ ਲਾ ਰਿਹਾ ਤੇ ਕੌਣ ਸਾਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਿਹਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਕਾਲੀ ਦਲ ਦੇ 100 ਸਾਲ ਤੋਂ ਵੱਧ ਦੇ ਇਤਿਹਾਸ ਦੇ ਵਿੱਚ ਬਥੇਰੀ ਵਾਰੇ ਮੁਸ਼ਕਲਾਂ ਆਈਆਂ ਨੇ ਅੱਗੇ ਵੀ ਇਹ ਮੁਸ਼ਕਲਾਂ ਦੇ ਵਿੱਚ ਅਕਾਲੀ ਦਲ ਤਕੜਾ ਹੋ ਕੇ ਨਿਕਲੂਗਾ ਤਕੜਾ ਹੋ ਕੇ ਪੰਜਾਬ ਦੀ ਤੇ ਪੰਥ ਦੀ ਸੇਵਾ ਕਰੂਗਾ ਸੋ ਇਹੋ ਸਾਡੀ ਅਰਦਾਸ ਆ ਨਵੇਂ ਸਾਲ ਤੇ ਅੱਜ ਸਾਰੇ ਹੀ ਸੀਨੀਅਰ ਆਗੂ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਅਤੇ 14 ਤਰੀਕ ਦੀ ਕਾਨਫਰੰਸ ਲਈ ਯੂਥ ਕਾਲੀ ਦਲ ਤਿਆਰਬਰ ਤਿਆਰ ਆ ਉਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਕੋਨੇ ਕੋਨੇ ਪੰਜਾਬ ਦੇ ਹਲਕਾ ਵਾਈਜ਼ ਸਰਕਲ ਵਾਈਜ਼ ਜਾ ਕੇ ਮੀਟਿੰਗਾਂ ਵੀ ਕਰਾਂਗੇ ਪੰਜਾਬ ਦੇ ਨੌਜਵਾਨਾਂ ਨੂੰ ਲਾਂਬਾ ਵੀ ਕਰਾਂਗੇ ਅਤੇ ਅਰਦਾਸ ਵੀ ਕਰਦੇ ਆ ਕਿ ਤਕੜੇ ਹੋ ਕੇ ਸਾਰੇ ਨੌਜਵਾਨ ਪੰਜਾਬ ਨੂੰ ਤਰੱਕੀ ਵੱਲ ਲਿਕੇ ਜਾਣ ਲਈ ਅਕਾਲੀ ਦਲ ਦੇ ਮੰਚ ਤੇ ਆ ਕੇ ਆਪਣੇ ਮੰਚ ਤੇ ਆ ਕੇ ਪੰਜਾਬ ਦੀ ਇਕੋ ਪਾਰਟੀ ਦੇ ਮੰਚ ਤੇ ਆ ਕੇ ਪੰਜਾਬ ਨੂੰ ਤਕੜਾ ਕਰਨ ਲਈ ਸਾਰੇ ਇਕੱਠੇ ਹੋਈਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋ ਗਿਆ ਜੀ